ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ, ਪਤਾ ਕੀ ਕਹਿੰਦੀ? ਕਹਿੰਦੀ ਜਿਹੜਾ ਮੇਰਾ ਜੇਠ ਹੈ ਨਾ, ਕਹਿੰਦੀ ਸਾਰਾ ਕੁਝ ਛੱਡ ਛੁੱਡ ਗਿਆ, ਨਸ਼ਾ ਪੱਤਾ ਸਭ, ਤੇ ਹੁਣ ਰੱਬ ਦਾ ਬੜਾ ਨਾਂ ਲੈਂਦਾ। ਪਰ ਉਹ ਘਰ ਵਾਲਾ ਮੰਨਦਾ ਨਹੀਂ, ਕਹਿੰਦਾ ਨਹੀਂ ਭਰਾ ਤੇ ਮੇਰਾ ਹੀ ਆ, ਤੂੰ ਭਾਵੇਂ ਜੇਠ ਕਹੀ ਜਾ ਹੈ ਤੇ ਉਹ ਝੂਠ ਹੀ ਆ। ਉਹ ਕੀ ਕਹਿੰਦੀ ਆ ਕੇ ਕਹਿੰਦਾ ਚੰਗਾ ਲੱਗੇ ਫਿਰ ਤਾੜੀ ਲਾਉਣੀ, ਠੀਕ ਹੈ। ਸਹੁੰ ਛੜੇ ਜੇਠ ਨੇ ਚੁੱਕੀ ਵੇ, ਛੱਡ ਫੀਮ ਸ਼ਰਾਬ ਤੇ ਭੁੱਕੀ ਵੇ।
ਇਹ ਕੀ ਕਰਨ ਡਿਆ?
ਇਹ ਲੈਂਟਰ ਪਾਉਣ ਡਿਆ, ਲੈਂਟਰ।
ਤੇ ਫਿਰ ਆਪਣੇ ਘਰ ਦੀ ਛੱਤ ਤੇ ਪਾਓ ਤੇ ਚੋਂਦੀ ਰਹਿੰਦੀ ਮੀਂਹ 'ਚ।
ਉਹ ਕਮਲੀ ਉਹ ਲੈਂਟਰ ਹੋ ਰਿਹਾ ਆ, ਕਿਤੇ ਪਾ ਕੇ ਤੇ ਵੇਖ ਮਾੜਾ ਜਿਹਾ ਘੁੰਮਦੀ ਫਿਰੇਗੀ।
ਆਪਣੀ ਮਾਂ ਨੂੰ ਲਵਾ ਦੇ। ਸੋ ਛੜੇ ਜੇਠ ਨੇ ਚੁੱਕੀ ਵੇ, ਛੱਡ ਫੀਮ ਸ਼ਰਾਬ ਤੇ ਭੁੱਕੀ ਵੇ। ਸੋ ਛੜੇ ਜੇਠ ਨੇ ਚੁੱਕੀ ਵੇ, ਛੱਡ ਫੀਮ ਸ਼ਰਾਬ ਤੇ ਭੁੱਕੀ ਵੇ। ਜਰਦੇ ਦੀਆਂ ਪੁੜੀਆਂ ਸੁੱਟਦੀਆਂ ਉਹਨੇ ਚੁੱਲ੍ਹੇ ਵਿੱਚ ਵਗਾ ਕੇ। ਆਈ ਸਮਝ ਕੇ ਨਹੀਂ?
ਕਿਹੜੇ ਜਰਦੇ ਦੀ ਗੱਲ ਕਰਦੀ? ਆਹ ਪਰੋਣਾ ਸਹੀ ਹੋ। ਮੈਂ ਮੈਨੂੰ ਨਹੀਂ ਪਤਾ, ਮੈਂ ਕਮਲਿਆ ਜਰਦਾ ਜੁੱਦਾ ਸਮਾਂ ਜਿਹੜੇ ਘਰ ਬਣਾਉਣੇ ਹੁੰਦੇ ਆ। ਤੂੰ ਲਾਉਣਾ? ਹਾਏ ਹਾਏ, ਕੱਢ ਕੇ ਵਿਖਾ ਕਿੱਥੇ ਈ। ਏ ਕਮਲਾ ਨਾ ਹੋਵੇ ਤੇ ਕਮਲਿਆ ਤੂੰ ਤਾਂ ਪੁਲਿਸ ਕੋਲੋਂ ਹੀ ਡਰਦਾ ਓਏ।
ਮੇਰੀ ਗੱਲ ਸੁਣ, ਜਿਹੜਾ ਮੇਰਾ ਜੇਠ ਤੇਰਾ ਵੱਡਾ ਭਾਈ ਬਾਹਲਾ ਹੀ ਚੰਗਾ ਹੋ ਗਿਆ।
ਮੇਰੀ ਗੱਲ ਸੁਣ ਲੈ, ਜਿਹਨੂੰ ਜੇਠ ਜੇਠ ਕਰਦੀ ਨਾ, ਭਾਵੇਂ ਇਹਨਾਂ ਨੂੰ ਪੁੱਛਾ, ਸਾਡਾ ਸਾਰਾ ਪਿੰਡ ਝੂਠ ਝੂਠ ਕਹਿੰਦਾ ਈ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ?
ਓਏ ਉਹਨੂੰ ਕੋਈ ਮਤਲਬ ਹੋਣਾ ਤੇਰੇ ਨਾਲ।
ਮੇਰਾ ਕੀ ਮਤਲਬ ਉਹਨੂੰ?
ਇਹ ਤੁਹਾਨੂੰ ਬਾਅਦ 'ਚ ਹੀ ਪਤਾ ਲੱਗੂ, ਬੜਾ ਬੰਦਾ ਖਰਾੜ, ਬੜਾ ਖਰਾਬ ਹੈ। ਮਤਲਬ ਆਹ ਹੌਸਲਾ ਵਾਂਗੂ ਦੂਰੋਂ ਹੀ ਟਿੱਪੀ ਟੁੱਕ ਦਿੰਦਾ।
ਕੱਲ ਮੇਰੇ ਸਾਹਮਣੇ ਬੈਠਾ, ਚੁੱਲ੍ਹੇ ਦੇ ਵਿੱਚ ਸਾਰਾ ਹੀ ਉਹਨੇ ਸੁੱਟਤਾ ਆਪਣਾ ਜੋ ਵੀ ਖਾਂਦਾ ਪੀਂਦਾ।
ਜੋ ਖਾਂਦਾ ਪੀਂਦਾ ਚੁੱਲ੍ਹੇ ਸੁੱਟਤਾ।
ਹਾਂ।
ਹੈਂ, ਤੂੰ ਬਚ ਕੇ ਰਹੀ, ਤੈਨੂੰ ਨਾ ਸੁੱਟ ਦੇ ਕਿਤੇ।
ਸੌ ਛੜੇ ਜੇਠ ਨੇ ਚੁੱਕੀ ਵੇ, ਛੱਡ ਫੀਮ ਸ਼ਰਾਬ ਤੇ ਭੁੱਕੀ ਵੇ। ਜਰਦੇ ਦੀਆਂ ਪੁੜੀਆਂ ਸੁੱਟਤੀਆਂ ਉਹਨੇ ਚੁੱਲ੍ਹੇ ਵਿੱਚ ਵਗਾ ਕੇ। ਆ ਗਈ ਸਮਝ? ਜਰਦੇ ਦੀਆਂ ਪੁੜੀਆਂ ਸੁੱਟਤੀਆਂ ਉਹਨੇ ਚੁੱਲ੍ਹੇ ਵਿੱਚ ਵਗਾ ਕੇ। ਦੋ ਵੇਲੇ ਰੱਬ ਰੱਬ ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ। ਦੋ ਵੇਲੇ ਰੱਬ ਰੱਬ।
ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ।
ਲੈ ਮਿੱਤਰੋ, ਕਹਿੰਦੀ ਦੋ ਵੇਲੇ ਰੱਬ ਰੱਬ ਕਰਦਾ ਮੇਰਾ ਜੇਠ ਚੌਂਕੜਾ ਲਾ ਕੇ। ਹੁਣ ਤੁਸੀਂ ਧਿਆਨ ਨਾਲ ਸੁਣਿਓ ਜੇਠ ਦੀਆਂ ਕਰਤੂਤਾਂ ਕੀ ਘਰ ਵਾਲਾ ਦੱਸਦਾ ਵਾ। ਜੇ ਚੰਗਾ ਲੱਗਾ ਫਿਰ ਤਾੜੀ ਲਾਉਣੀ, ਜੇ ਨਾ ਚੰਗਾ ਲੱਗਾ ਫਿਰ ਤਾੜੀ ਰਹਿਣ ਦੇਣੀ, ਠੀਕ ਹੈ। ਉਹ ਬੜਾ ਸਕੀਮੀ ਬੰਦਾ ਨੀ, ਪਰਦੇ ਨਾਲ ਕਰਦਾ ਹੀ ਧੰਦਾ ਨੀ। ਉਹ ਬੜਾ ਸਕੀਮੀ ਬੰਦਾ ਨੀ, ਪਰਦੇ ਨਾਲ ਕਰਦਾ ਹੀ ਧੰਦਾ ਨੀ। ਉਹਦੀ ਰਾਵਣ ਵਰਗੀ ਨੀਤੀ ਆ, ਰਾਵਣ ਵਰਗੀ ਨੀਤੀ ਆ, ਤੈਨੂੰ ਸੀਤਾ ਵਾਂਗੂ ਛਲਣਾ। ਸਮਝ ਆਈ? ਉਹ ਬੜਾ ਸਕੀਮੀ ਬੰਦਾ ਨੀ, ਪਰਦੇ ਨਾਲ ਕਰਦਾ ਹੀ ਧੰਦਾ ਨੀ। ਉਹਦੀ ਰਾਵਣ ਵਰਗੀ ਨੀਤੀ ਆ, ਤੈਨੂੰ ਸੀਤਾ ਵਾਂਗੂ ਛਲਣਾ। ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ। ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ। ਜੇ ਚੰਗਾ ਲੱਗਾ ਫਿਰ ਤਾੜੀ ਲਾਓ ਕਰ ਜਦੋਂ।
ਉਹਨੇ ਦਾੜੀ ਮੁੱਛਾਂ ਰੱਖ ਲਈਆਂ ਕਿ ਬੋਦੇ ਸ਼ੋਦੇ ਵਾਹੁੰਦਾ ਸੀ। ਹੁਣ ਸਾਧ ਮੁਰਾਦਾ ਰਹਿੰਦਾ ਏ ਜਾਂ ਬੜੀ ਸ਼ਕੀਨੀ ਲਾਉਂਦਾ ਸੀ। ਹੁਣ ਸਾਧ ਮੁਰਾਦਾ ਰਹਿੰਦਾ ਏ ਜਾਂ ਬੜੀ ਸ਼ਕੀਨੀ ਲਾਉਂਦਾ ਸੀ। ਲੈ ਪੈਂਟ ਕਮੀਜ਼ਾਂ ਹਾਣ ਦਿਆ ਹੁਣ ਰੱਖਦਾ ਈ ਭਗਵਾਂ ਪਾ ਕੇ।
ਆਂਦੀ ਲਾ ਪੈਂਟ ਕਮੀਜ਼ਾਂ ਹਾਣ ਤੇ ਹੁਣ ਰੱਖਦਾ ਹੀ ਭਗਵੇਂ ਪਾ ਕੇ, ਤੇ ਸਾਧ ਜ਼ਿਆਦਾ ਕੰਮ ਖਰਾਬ ਕਰਦੇ ਹੁੰਦੇ ਆ, ਉਹ ਗੱਲ ਸਹੀ ਆ।
ਤੈਨੂੰ ਕੋਈ ਚੰਗਾ ਵੀ ਲੱਗਦਾ ਕਿ ਨਹੀਂ? ਲੈ ਪੈਂਟ ਕਮੀਜ਼ਾਂ ਹਾਣ ਦਿਆ ਹੁਣ ਰੱਖਦਾ ਈ ਭਗਵਾਂ ਪਾ ਕੇ। ਦੋ ਵੇਲੇ ਰੱਬ ਰੱਬ ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ। ਦੋ ਵੇਲੇ ਰੱਬ ਰੱਬ ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ।
ਉਰੇ ਆ। ਕਦੇ ਦਿਲ ਨਹੀਂ ਹੁੰਦਾ ਸਾਫ਼ ਕੁੜੇ, ਭਾਵੇਂ ਬਦਲਦੀ ਐ ਪਹਿਰਾਵਾ ਨੀ। ਚੁੱਪ ਕੀਤੇ ਵਾਂਗ ਲਦੇਣ ਕੁੜੇ, ਖਰੇ ਕਦੋਂ ਬੋਲ ਦੂ ਧਾਵਾ ਨੀ। ਚੁੱਪ ਕੀਤੇ ਵਾਂਗ ਲਦੇਣ ਕੁੜੇ, ਖਰੇ ਕਦੋਂ ਬੋਲ ਦੂ ਧਾਵਾ ਨੀ। ਘਰ ਵੇਖ ਚੰਦਨ ਦੀ ਗੇਲੀ ਜੀ, ਵੇਖ ਚੰਦਨ ਦੀ ਗੇਲੀ ਜੀ, ਉਹਨਾਂ ਵਾਂਗਣੋਂ ਬੋਲਣਾ। ਪਤਾ ਲੱਗਾ ਜੀ? ਘਰ ਵੇਖ ਚੰਦਨ ਦੀ ਗੇਲੀ ਜੀ, ਉਹਨੇ ਨਾਗ ਵਾਂਗਰੋਂ ਬੋਲਣਾ। ਉਹ ਬੰਗਲੇ ਵਰਗਾ, ਉਹ ਬੰਗਲੇ ਵਰਗਾ, ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ। ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ।
ਦੋ ਵੇਲੇ ਰੱਬ ਰੱਬ ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ।
ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ।
ਦੋ ਵੇਲੇ ਰੱਬ ਰੱਬ ਕਰਦਾ ਈ ਮੇਰਾ ਜੇਠ ਚੌਂਕੜਾ ਲਾ ਕੇ।
ਉਹ ਬੰਗਲੇ ਵਰਗਾ ਭਗਤ ਕੁੜੇ ਨਹੀਂ ਡੱਡੀਆਂ ਖਾਣ ਤੋਂ ਟਲਣਾ।